ਇਸ ਦੇ ਜਿਹੜੇ ਕਟਾਂ ਆ ਆਪਾਂ ਐਸ ਰੁੱਕ ਲਗਾਣੇ ਆ। ਪਹਿਲਾਂ ਐਸ ਰੁੱਕ ਜਿਹੜੀ ਆ ਆਪਾਂ ਸੀਨ ਲਗਾਣੀ। ਇਹਨੂੰ ਆਪਾਂ ਉਲਟਾ ਰੱਖਿਆ ਹੋਇਆ ਆ ਬਾਜ਼ੂ ਦੇ ਉੱਪਰ, ਲੈਸ ਨੂੰ ਆਪਾਂ ਉਲਟਾ ਰੱਖਿਆ ਸੀ ਤੇ ਫਿਰ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਲੈਸ ਜਿਹੜੀ ਆਪਣੀ ਲੱਗ ਕੇ ਇੱਧਰ ਕੰਪਲੀਟ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਐਦਾਂ ਕਰਕੇ ਪਲਟਾ ਲਾਂਗੇ। ਇਸ ਤਰ੍ਹਾਂ ਤੁਸੀਂ ਇਹਨੂੰ ਪਲਟਾ ਲੈਣਾ ਤੇ ਮੁੜ ਕੇ ਤੁਸੀਂ ਬੈਠਵੀਂ ਸੀਨ ਲਗਾ ਲੈਣੀ। ਇਸ ਤਰ੍ਹਾਂ ਤੁਸੀਂ ਬੈਠਵੀਂ ਸੀਨ ਜਿਹੜੀ ਉੱਪਰ ਲਗਾ ਲੈਣੀ। ਇਹਦੇ ਨਾਲ ਜਿਹੜੀ ਤੁਹਾਡੀ ਲੈਸ ਹੈ ਉਹ ਬਿਲਕੁਲ ਅੰਡਰਗਰਾਉਂਡ ਹੋ ਜਾਏਗੀ। ਤੇ ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਮੁੜ ਕੇ ਆਪਾਂ ਇਹਨੂੰ ਜਿਹੜੀਆਂ ਪੱਤੀਆਂ ਲਗਾਈਆਂ ਸੀ, ਇਹਨੂੰ ਆਪਾਂ ਇਹਦੇ ਉੱਪਰ ਇੱਕ ਇੱਕ ਮੋਤੀ ਲਗਾਵਾਂਗੇ। ਇਸ ਤਰ੍ਹਾਂ ਪੱਤੀਆਂ ਨੂੰ ਮਰੋੜ ਕੇ ਇਸ ਤਰ੍ਹਾਂ ਤੁਹਾਡੀ ਪੱਤੀ ਦੀ ਸ਼ੇਪ ਬਣ ਜੇਗੀ। ਫਿਰ ਦੂਸਰੇ ਨੂੰ ਵੀ ਇਸ ਰੁੱਕ ਲਗਾਵਾਂਗੇ, ਇਸ ਰੁੱਕ ਵੇਖੋ ਐਦਾਂ ਸ਼ੇਪ ਆਵੇਗੀ। ਹਾਂਜੀ ਜੀ, ਇਸ ਤਰ੍ਹਾਂ ਦੇ ਤੁਸੀਂ ਮੋਤੀ ਲੈ ਆਉਣੇ ਆ ਬਾਜ਼ਾਰੋਂ, ਇਦਾਂ ਦੇ ਬਾਜ਼ਾਰੋਂ ਤੁਹਾਨੂੰ ਮੋਤੀ ਮਿਲ ਜਾਣਗੇ। ਤੇ ਇਹਨੂੰ ਹੁਣ ਆਪਾਂ ਪੱਤੀ ਦੇ ਉੱਪਰ ਲਗਾਵਾਂਗੇ ਤੇ ਆਓ ਤੁਹਾਨੂੰ ਦੱਸਦੇ ਹਾਂ ਕਿੱਦਾਂ ਲਗਾਉਣਾ। ਇਸ ਤਰੀਕੇ ਦੇ ਨਾਲ ਆਪਾਂ ਪੱਤੀ ਦੇ ਉੱਪਰ ਪਹਿਲਾਂ ਲਗਾ ਲਿਆ ਸੀ ਤੇ ਹੁਣ ਤੁਹਾਨੂੰ ਦੱਸਾਂਗੇ ਆਪਾਂ ਕਿ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਲਗਾਉਣਾ। ਜਿਹੜਾ ਨੀਚੇ ਨੂੰ ਧਾਗਾ ਲਿਆ ਹੈ ਨਾ, ਤੇ ਫਿਰ ਤੁਸੀਂ ਇਸ ਪੱਤੀ ਨੂੰ ਇਸ ਤਰੀਕੇ ਦੇ ਨਾਲ ਰੱਖਣਾ, ਇਸ ਤਰੀਕੇ ਨਾਲ, ਤੇ ਫਿਰ ਇੱਥੋਂ ਤੁਸੀਂ ਸੂਈ ਦੇ ਨਾਲ ਇੱਥੋਂ ਤੋਪਾ ਭਰਨਾ ਇੱਦਾਂ ਕਰਕੇ, ਤੇ ਫਿਰ ਤੁਸੀਂ ਇੱਥੇ ਮੋਤੀ ਅਟੈਚ ਕਰਨਾ ਇਸ ਤਰ੍ਹਾਂ। ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਓ ਮੈਂ ਜਿਹੜਾ ਡਿਜ਼ਾਈਨ ਤਿਆਰ ਕੀਤਾ ਸੀ ਉਹ ਕਿੱਦਾਂ ਦਾ ਡਿਜ਼ਾਈਨ ਤਿਆਰ ਹੋਇਆ ਵਾ, ਆਓ ਤੁਹਾਨੂੰ ਮੈਂ ਵਿਖਾਉਂਦੀ ਹਾਂ। ਇਸ ਤਰ੍ਹਾਂ ਦਾ ਪਲਾਜ਼ੋ ਦੇ ਪੌਂਚੇ ਦੇ ਉੱਪਰ ਡਿਜ਼ਾਈਨ ਆਪਾਂ ਤਿਆਰ ਕੀਤਾ। ਪਲਾਜ਼ੋ ਦੀ ਮੋਹਰੀ ਦੇ ਉੱਪਰ ਇਦਾਂ ਦਾ ਡਿਜ਼ਾਈਨ ਬਣਿਆ ਤੇ ਇਹ ਪਲਾਜ਼ੋ ਆ, ਪਲਾਜ਼ੋ ਪੈਂਟ। ਦੇਖੋ ਕਿੰਨੀ ਫਿਨਿਸ਼ਿੰਗ ਆਈ ਆ, ਲਾਈਨਿੰਗ ਵਾਲਾ ਆਪਾਂ ਸੀਤਾ ਹੈ ਪਲਾਜ਼ੋ, ਪਲਾਜ਼ੋ ਪੈਂਟ। ਤੇ ਇਹ ਇਹਦਾ ਕਮੀਜ਼ ਹੈ। ਸ਼ਰਟ ਦੇ ਉੱਪਰ ਵੀ ਕਿੰਨੀ ਫਿਨਿਸ਼ਿੰਗ ਆਈ, ਬਾਜ਼ੂ ਦੇ ਉੱਪਰ ਵੀ ਕਿੰਨੀ ਫਿਨਿਸ਼ਿੰਗ ਆਈ ਹੈ।
ਤੇ ਇੱਕ ਆਪਾਂ ਹੋਰ ਸੂਟ ਤਿਆਰ ਕੀਤਾ, ਵੇਖੋ ਸਲਵਾਰ ਦੇ ਪੌਂਚਿਆਂ ਉੱਪਰ ਆਪਾਂ ਜਿਹੜੀ ਡਿਜ਼ਾਇਨਿੰਗ ਕੀਤੀ ਸੀ, ਉਹਦੀ ਵੀ ਇਦਾਂ ਦੀ ਲੁੱਕ ਆਈ ਆ। ਇਹ ਵੀ ਸੂਟ ਆਪਾਂ ਤਿਆਰ ਕੀਤਾ ਵਾ ਇਸ ਤਰ੍ਹਾਂ, ਬਹੁਤ ਹੀ ਸੋਹਣੇ ਪੌਂਚੇ ਇਹਦੇ ਜਿਹੜੇ ਬਣੇ ਆ, ਵੇਖੋ ਇਸ ਤਰ੍ਹਾਂ। ਹਾਂਜੀ ਜੀ, ਇਹ ਸ਼ਰਟ ਹੈ ਆਪਣੀ ਜਿਹੜੀ ਸਲਵਾਰ ਦੇ ਨਾਲ ਸ਼ਰਟ ਬਣਾਈ, ਵੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਬਣੀ ਆ। ਇੱਧਰ ਵੇਖੋ, ਇਸ ਤਰ੍ਹਾਂ ਪੂਰੀ ਫਿਨਿਸ਼ਿੰਗ ਆਈ ਆ ਤੇ ਬਹੁਤ ਹੀ ਵਧੀਆ ਫਿਟਿੰਗ ਆਈ ਆ। ਮੇਰੇ ਕਸਟਮਰ ਦੀ ਬਹੁਤ ਹੀ ਵਧੀਆ ਫਿਟਿੰਗ ਬਣੀ ਆ ਤੇ ਬਹੁਤ ਹੀ ਵਧੀਆ ਉਹਨਾਂ ਨੂੰ ਪਸੰਦ ਆਉਣ ਵਾਲਾ ਆ ਇਹ ਸੂਟ। ਹਾਂਜੀ ਜੀ, ਜੇ ਤੁਹਾਨੂੰ ਮੇਰੇ ਸੂਟ ਪਸੰਦ ਲੱਗਦੇ ਆ, ਮੇਰੀਆਂ ਭੈਣਾਂ ਨੂੰ ਮੇਰੀ ਸਟਿਚਿੰਗ ਪਸੰਦ ਲੱਗਦੀ ਹੈ, ਤੇ ਜ਼ਰੂਰ ਮੈਨੂੰ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਨੂੰ ਲਾਈਕ ਕਰੋ ਤੇ ਸ਼ੇਅਰ ਕਰੋ।